ਸੱਤ ਸੌ ਉਣੰਜਾ ਅਤੇ ਪੰਜਾਹ ਅੰਗ ਤੇ ਬਖਸ਼ਿਸ਼ ਕਰਦੇ ਹਨ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਇਸ ਸੰਸਾਰ ਦੇ ਵਿੱਚ, ਮਾਤ ਲੋਕ ਦੇ ਵਿੱਚ, ਜਿਸ ਦੇ ਸਿਰ ਦੇ ਉੱਤੇ ਉਸ ਮਾਲਕ ਦਾ, ਪਰਮਾਤਮਾ ਦਾ ਹੱਥ ਹੋਵੇ ਨਾ, ਫਿਰ ਕੋਈ ਵੀ ਦੁੱਖ ਉਸ ਨੂੰ ਪੋ ਨਹੀਂ ਸਕਦਾ। ਕਦੇ ਵੀ ਉਸ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਵਿਆਪਦਾ। ਸੋ ਦੁੱਖ ਕੈਸਾ ਪਾਵੈ, ਉਹਨੂੰ ਕਿਵੇਂ ਦੁੱਖ ਲੱਗ ਸਕਦਾ ਹੈ ਜਿਹੜਾ ਤੇਰੀ ਸ਼ਰਨ ਦੇ ਵਿੱਚ ਆ ਗਿਆ, ਜਿਸ ਦੇ ਸਿਰ ਦੇ ਉੱਤੇ ਤੇਰਾ ਹੱਥ ਹੋਵੇ। ਪਰ ਦੂਸਰੇ ਪਾਸੇ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਜਿਹੜਾ ਹੰਕਾਰੀ ਮਨੁੱਖ ਹੁੰਦਾ ਹੈ, ਉਹਨੂੰ ਕਿਸੇ ਨਾਲ ਗੱਲ ਕਰਨ ਦਾ ਵੀ ਪਤਾ ਨਹੀਂ ਹੁੰਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਹਰ ਸਮੇਂ ਮਾਇਆ ਦੇ ਨਸ਼ੇ ਦੇ ਵਿੱਚ ਐਸਾ ਚੂਰ ਰਹਿੰਦਾ ਹੈ, ਹਰ ਸਮੇਂ ਐਸਾ ਮਸਤ ਰਹਿੰਦਾ ਹੈ ਕਿ ਉਹਦੇ ਸਾਹਮਣੇ ਕੋਈ ਮਰਜ਼ੀ ਆ ਜਾਵੇ, ਉਸਦੇ ਮਨ ਦੇ ਵਿੱਚ ਇੱਕੋ ਹੰਕਾਰ ਹੈ ਕਿ ਮੈਂ ਇਸ ਤੋਂ ਅਮੀਰ ਹਾਂ, ਮੈਂ ਇਸ ਤੋਂ ਤਗੜਾ ਹਾਂ। ਇੱਥੋਂ ਤੱਕ ਮਰਨਾ ਵੀ ਉਸਦੇ ਚੇਤੇ ਨਹੀਂ ਹੁੰਦਾ ਕਿ ਕੱਲ ਨੂੰ ਮੇਰੀ ਵੀ ਮੌਤ ਹੋ ਜਾਣੀ ਹੈ। ਮੌਤ ਦਾ ਜਿਹੜਾ ਸਹਿਮ ਹੈ ਉਸਦੇ ਮਨ ਦੇ ਵਿੱਚੋਂ ਨਿਕਲ ਗਿਆ। ਕਿਉਂਕਿ ਗੁਰਮੁਖ ਪਿਆਰਿਓ, ਜਦੋਂ ਮਨੁੱਖ ਮਾਇਆ ਦੇ ਹਨੇਰੇ ਦੇ ਵਿੱਚ ਫਿਰਦਾ ਹੋਵੇ ਨਾ, ਮਾਇਆ ਦੇ ਹੰਕਾਰ ਦੇ ਵਿੱਚ ਫਿਰਦਾ ਹੋਵੇ, ਮਾਇਆ ਦੇ ਨਸ਼ੇ ਦੇ ਵਿੱਚ ਫਿਰਦਾ ਹੋਵੇ, ਫਿਰ ਉਸ ਦੇ ਸਾਹਮਣੇ ਕੋਈ ਸਹੀ ਨਹੀਂ, ਕੋਈ ਗਲਤ ਨਹੀਂ। ਉਹ ਹਰ ਪਾਸੇ ਆਪਣੀ ਜੈ ਜੈਕਾਰ ਕਰਨਾ ਚਾਹੁੰਦਾ ਹੈ ਕਿ ਮੇਰੇ ਵਰਗਾ ਇਸ ਸੰਸਾਰ ਵਿੱਚ ਕੋਈ ਨਹੀਂ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਉਹਨੂੰ ਗੱਲ ਕਰਨ ਦਾ ਵੀ ਪਤਾ ਨਹੀਂ ਹੁੰਦਾ। ਮਰਨਾ ਚੀਤ ਨਾ ਆਵੈ, ਉਹ ਪ੍ਰਮਾਤਮਾ ਦਾ ਨਾਮ ਤੇ ਇੱਕ ਪਾਸੇ ਰਹਿ ਗਿਆ, ਉਹ ਮੌਤ ਨੂੰ ਵੀ ਭੁੱਲ ਕੇ ਬਹਿ ਗਿਆ ਕਿ ਮੇਰੀ ਕਿਹੜਾ ਮੌਤ ਹੋਣੀ ਹੈ, ਮੈਂ ਕਿਹੜਾ ਮਰਨਾ ਹੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਐ ਸਤਿਗੁਰ ਜੀ, ਆਪ ਜੀ ਦੇ ਸੰਤ ਆਪ ਜੀ ਦੇ ਨਾਮ ਜਪਣ ਦੇ ਕਾਰਨ ਸੁਖ ਪ੍ਰਾਪਤ ਕਰ ਲੈਂਦੇ ਹਨ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਆਸਰੇ ਰਹਿੰਦੇ ਹਨ, ਹਮੇਸ਼ਾ ਤੇਰਾ ਨਾਮ ਜਪਦੇ ਹਨ ਤੇ ਆਤਮਿਕ ਅਡੋਲਤਾ ਵਾਲਾ ਜੀਵਨ ਪ੍ਰਾਪਤ ਕਰਕੇ ਸੁੱਖ ਤੇ ਆਨੰਦ ਮਾਣਦੇ ਹਨ। ਜੋ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜਿਹੜੇ ਤੇਰੇ ਸੇਵਕ ਹਨ, ਉਹਨਾਂ ਨੂੰ ਕਦੇ ਵੀ ਕੋਈ ਦੁੱਖ ਪੋ ਨਹੀਂ ਸਕਦਾ, ਕੋਈ ਡਰ ਨਹੀਂ ਲੱਗਦਾ। ਜਮ ਵੀ ਉਸ ਦੇ ਨੇੜੇ ਨਹੀਂ ਆਉਂਦੇ। ਜਮਾਂ ਦਾ ਵੀ ਡਰ ਉਹਨਾਂ ਦੇ ਅੰਦਰੋਂ ਨਿਕਲ ਜਾਂਦਾ ਹੈ, ਕਿਉਂਕਿ ਉਸ ਨੂੰ ਭਰੋਸਾ ਹੁੰਦਾ ਹੈ ਕਿ ਮੇਰੇ ਸਿਰ ਤੇ ਮੇਰਾ ਰਾਖਾ ਮਾਲਕ ਬੈਠਾ ਹੈ। ਜਦੋਂ ਆਪਣੇ ਨਾਲ ਮਾਂ-ਬਾਪ ਖੜੇ ਹੋਣ ਨਾ, ਤੇ ਆਪਾਂ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੁੰਦੀ। ਆਪਣੇ ਨਾਲ ਕੋਈ ਤਗੜਾ ਬੰਦਾ ਹੋਵੇ ਨਾ, ਤੇ ਆਪਾਂ ਹਰੇਕ ਦੇ ਨਾਲ ਹੀ ਪੰਗੇ ਲੈਣੇ ਸ਼ੁਰੂ ਕਰ ਦਿੰਦੇ ਹਾਂ ਕਿ ਮੇਰੇ ਨਾਲ ਖੜਾ ਹੈ, ਮੈਨੂੰ ਕਿਸੇ ਦਾ ਡਰ ਨਹੀਂ। ਪਰ ਜਿਹੜੇ ਨਾਮ ਜਪਣ ਵਾਲੇ ਹਨ, ਉਹਨਾਂ ਦੇ ਅੰਦਰੋਂ ਡਰ ਭੈ ਮੁੱਕ ਜਾਂਦਾ ਹੈ। ਸਭ ਤੋਂ ਵੱਡਾ ਡਰ ਹੈ ਮੌਤ ਦਾ ਡਰ, ਮੌਤ ਦਾ ਭੈ, ਉਹ ਖਤਮ ਹੋ ਜਾਂਦਾ ਹੈ। ਜਮ ਨਹੀਂ ਆਵੇ ਨੇੜੇ, ਜਮ ਵੀ ਉਸ ਦੇ ਨੇੜੇ ਨਹੀਂ ਆ ਸਕਦੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰੇ ਨਾਮ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਹਨ, ਉਹਨਾਂ ਦਾ ਜਨਮ ਤੇ ਮਰਨ ਸੁਖਾਲਾ ਹੋ ਜਾਂਦਾ ਹੈ। ਜਨਮ ਦੇ ਵਿੱਚ ਵੀ ਸੁੱਖ ਹੈ ਤੇ ਮਰਨਾ ਵੀ ਸਤਿਗੁਰੂ ਜੀ ਸੰਭਾਲ ਲੈਂਦੇ ਹਨ। ਜਨਮ ਤੇ ਮਰਨ ਦਾ ਜਿਹੜਾ ਗੇੜ ਹੈ, ਉਸ ਦਾ ਜਿਹੜਾ ਡਰ ਹੈ, ਉਹ ਅੰਦਰੋਂ ਖਤਮ ਹੋ ਜਾਂਦਾ ਹੈ। ਜਿਹੜੇ ਤੇਰੇ ਦਰ ਤੇ ਆਉਂਦੇ ਹਨ, ਤੇਰੇ ਨਾਮ ਦੇ ਵਿੱਚ ਰੰਗੇ ਰਹਿੰਦੇ ਹਨ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਉਹਨਾਂ ਨੂੰ ਭਰੋਸਾ ਬਣ ਜਾਂਦਾ ਹੈ, ਉਹਨਾਂ ਦੇ ਅੰਦਰ ਇੱਕ ਭਰੋਸਾ ਬਣ ਜਾਂਦਾ ਹੈ ਕਿ ਹਰ ਇੱਕ ਚੀਜ਼ ਨਾਸ ਹੋ ਸਕਦੀ ਹੈ, ਹਰ ਇੱਕ ਚੀਜ਼ ਖਤਮ ਹੋ ਸਕਦੀ ਹੈ, ਪਰ ਗੁਰੂ ਦੀ ਬਖਸ਼ਿਸ਼ ਕਦੇ ਖਤਮ ਨਹੀਂ ਹੋ ਸਕਦੀ। ਉਹਨੂੰ ਭਰੋਸਾ ਹੈ, ਉਹਦੇ ਹਿਰਦੇ ਨੂੰ ਦਿਲਾਸਾ ਮਿਲਿਆ ਹੋਇਆ ਕਿ ਮਾਲਕ ਉਸ ਨਿਰੰਕਾਰ ਦੀ ਜਿਹੜੀ ਬਖਸ਼ਿਸ਼ ਹੈ, ਉਸ ਨੂੰ ਕੋਈ ਮਿਟਾ ਨਹੀਂ ਸਕਦਾ, ਉਹ ਕੋਈ ਖਤਮ ਨਹੀਂ ਕਰ ਸਕਦਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੇ। ਫਿਰ ਜਿਹੜੇ ਤੇਰੇ ਸੇਵਕ ਜਨ ਹਨ, ਸੰਤ ਜਨ ਹਨ, ਤੇਰੇ ਨਾਮ ਜਪਣ ਕਰਕੇ ਸੁੱਖ ਪ੍ਰਾਪਤ ਕਰਦੇ ਹਨ। ਨਾਮ ਧਿਆਇਨ ਸੁਖ ਫਲ ਪਾਇਨ, ਸੁੱਖਾਂ ਦੀ ਦਾਤ ਪ੍ਰਾਪਤ ਕਰ ਲੈਂਦੇ ਹਨ। ਆਤਮਿਕ ਅਡੋਲਤਾ ਵਾਲਾ ਜੀਵਨ ਬਤੀਤ ਕਰਦੇ ਹੋਏ ਅੱਠੇ ਪਹਿਰ ਤੇਰਾ ਗੁਣ ਗਾਨ ਕਰਦੇ ਹਨ, ਤੇਰੀ ਸਿਫਤ ਸਲਾਹ ਕਰਦੇ ਹਨ। ਆਠ ਪਹਿਰ ਆਰਾਧੇ, ਅੱਠੇ ਪਹਿਰ ਤੇਰੀ ਆਰਾਧਨਾ ਕਰਦੇ ਹਨ।
ਤੇਰੀ ਸਰਣ ਤੇਰੇ ਭਰਵਾਸੈ, ਪੰਚ ਦੁਸ਼ਟ ਲੈ ਸਾਧੈ। ਤੇਰੀ ਸ਼ਰਨ ਦੇ ਵਿੱਚ ਆ ਕਰਕੇ ਤੇਰੇ ਆਸਰੇ ਰਹਿੰਦੇ ਹੋਏ ਉਹ ਪੰਜਾਂ ਵੈਰੀਆਂ ਦੇ ਉੱਤੇ ਵੀ ਜਿੱਤ ਪ੍ਰਾਪਤ ਕਰ ਲੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਲੈਂਦੇ ਹਨ, ਕਿਉਂਕਿ ਗੁਰਮੁਖ ਪਿਆਰੇ ਨਾਲ ਪੰਜਾਂ ਤੱਤਾਂ ਨੂੰ ਆਪਣੇ ਵੱਸ ਦੇ ਵਿੱਚ ਕਰਨਾ ਬਹੁਤ ਔਖਾ ਹੈ ਤੇ ਇਹ ਵੱਸ ਵਿੱਚ ਕੇਵਲ ਉਹ ਹੀ ਕਰ ਸਕਦਾ ਹੈ ਜਿਹੜਾ ਨਾਮ ਦਾ ਰਸੀਆ ਹੈ, ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ, ਗੁਰੂ ਦੀ ਬਾਣੀ ਪੜ੍ਹਦਾ ਹੈ, ਆਤਮਿਕ ਅਡੋਲਤਾ ਵਾਲਾ ਜੀਵਨ ਬਤੀਤ ਕਰਦਾ ਹੈ। ਉਹ ਇਸ ਪੰਜੇ ਵੈਰੀਆਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ ਤੇ ਇਸ ਦੇ ਅਧੀਨ ਹੋ ਜਾਂਦੇ ਹਨ। ਤੇ ਜਿਵੇਂ ਮਨੁੱਖ ਫਿਰ ਚਾਹੁੰਦਾ ਹੈ ਉਸੇ ਤਰ੍ਹਾਂ ਹੀ ਇਹ ਕੰਮ ਕਰਦੇ ਹਨ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਪਰ ਸਤਿਗੁਰ ਜੀ ਸਾਨੂੰ ਗਿਆਨ ਨਹੀਂ, ਅਗਿਆਨ ਮਤੀ ਹਾਂ। ਗਿਆਨ ਹਿਰਦੇ ਦੇ ਵਿੱਚ ਨਹੀਂ, ਸੁਰਤ ਕਿੱਦਾਂ ਜੋੜਨੀ ਹੈ, ਨਾਮ ਕਿੱਦਾਂ ਜਪਣਾ ਹੈ, ਇਸ ਬਾਰੇ ਵੀ ਕੋਈ ਗਿਆਨ ਨਹੀਂ। ਆਪ ਜੀ ਦੀ ਸ਼ਰਨ ਦੇ ਵਿੱਚ ਆ ਕਰਕੇ ਸੇਵਾ ਭਾਵਨਾ ਕਿੱਦਾਂ ਕਰਨੀ ਹੈ ਇਹ ਵੀ ਜਾਣਦੇ ਨਹੀਂ, ਕਿਉਂਕਿ ਜਿੰਨੀ ਦੇਰ ਤੱਕ ਸ਼ਰਨ ਦੇ ਵਿੱਚ ਆ ਕਰਕੇ ਅਰਦਾਸ ਬੇਨਤੀ ਜੋਦੜੀ ਨਹੀਂ ਕਰਦੇ, ਉਨੀ ਦੇਰ ਤੱਕ ਸਮਝ ਨਹੀਂ ਆਉਂਦੀ। ਸਾਰ ਨਾ ਜਾਣਾ ਤੇਰੀ, ਤੇਰੀ ਅਗਾਧ ਗਤੀ ਨੂੰ ਸਮਝ ਨਹੀਂ ਸਕੇ। ਪਰ ਫਿਰ ਵੀ ਸਤਿਗੁਰੂ ਜੀ ਤੁਸੀਂ ਕਿਰਪਾ ਕੀਤੀ ਹੈ, ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਤੁਸੀਂ ਆਪਣੇ ਤਰੀਕੇ ਦੇ ਨਾਲ ਫਿਰ ਵੀ ਕਿਰਪਾ ਕਰਦੇ ਹੋ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਨਾਨਕ ਮੈਨੂੰ ਮਿਲਾ ਦਿੱਤਾ ਹੈ, ਜਿਸ ਨੇ ਕਲਯੁਗ ਦੇ ਵਿੱਚ ਮੇਰੀ ਰਾਖੀ ਕੀਤੀ ਹੈ, ਮੇਰਾ ਮਦਦਗਾਰ ਬਣ ਕੇ ਮੇਰੇ ਸਿਰ ਦੇ ਉੱਤੇ ਉਸਨੇ ਹੱਥ ਰੱਖਿਆ ਹੈ। ਜਦੋਂ ਸਿਰ ਦੇ ਉੱਤੇ ਗੁਰੂ ਦਾ ਹੱਥ ਹੋਵੇ ਨਾ, ਫਿਰ ਕੋਈ ਦੁੱਖ ਪੋ ਨਹੀਂ ਸਕਦਾ, ਚਾਹੇ ਦੁਨਿਆਵੀ ਹੋਵੇ ਚਾਹੇ ਦਰਗਾਹੀ ਹੋਵੇ, ਸਾਰੇ ਸੁੱਖ ਸਤਿਗੁਰ ਜੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਵਡਮੁੱਲੀ ਦਾਤ ਨਾਮ ਦੀ ਦਾਤ ਵੀ ਬਖਸ਼ ਦਿੰਦੇ ਹਨ, ਪਰ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ। ਸ਼ਰਨ ਵਿੱਚ ਆਉਣਾ ਹੀ ਔਖਾ ਹੈ। ਭਾਵੇਂ ਆਪਣੇ ਘਰ ਦੇ ਵਿੱਚ ਆਪਾਂ ਵਿਹਲੇ ਬੈਠੇ ਹੋਈਏ ਨਾ, ਪਰ ਫਿਰ ਵੀ ਆਪਾਂ ਗੁਰੂ ਘਰ ਨਹੀਂ ਆਉਂਦੇ, ਕਿਉਂਕਿ ਹੁਕਮ ਨਹੀਂ। ਤੇ ਜਿਨ੍ਹਾਂ ਨੂੰ ਸਤਿਗੁਰ ਜੀ ਬੁਲਾਉਂਦੇ ਹਨ, ਮਨ ਦੇ ਵਿੱਚ ਉਤਸ਼ਾਹ ਹੈ ਕਿ ਗੁਰੂ ਨੂੰ ਮਿਲਣਾ ਹੈ, ਉਦਮ ਕਰਦੇ ਹਨ, ਭਾਵੇਂ ਕੋਹਾਂ ਮੀਲਾਂ ਤੇ ਹੋਣ, ਤੇ ਆ ਕਰਕੇ ਸ਼ਰਨ ਦੇ ਵਿੱਚ ਸਤਿਗੁਰ ਜੀ ਦੇ ਗੁਰੂ ਘਰ ਵਿਖੇ ਆ ਕਰਕੇ ਨਾਮ ਜਪਦੇ ਹਨ, ਬਾਣੀ ਸੁਣਦੇ ਹਨ, ਸਰਵਣ ਕਰਦੇ ਹਨ ਤੇ ਅਰਦਾਸਾਂ ਜੋਦੜੀਆਂ ਕਰਦੇ ਹਨ ਕਿ ਆਤਮਿਕ ਅਡੋਲਤਾ ਵਾਲਾ ਜੀਵਨ ਸਤਿਗੁਰ ਜੀ ਬਖਸ਼ ਦੇਣ।
ਕਿਰਪਾ ਉਦੋਂ ਹੀ ਹੋਇਆ ਕਰਦੀ ਹੈ ਜਦੋਂ ਨਿਵਰਤੀ ਦੇ ਨਾਲ ਅਰਦਾਸ ਕਰ ਦਈਏ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਪਹਿਲੇ ਸਤਿਗੁਰ ਜੀ ਨੇ ਜਨ ਕਿਹਾ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਤੇ ਜਨ ਕਿਹੜਾ ਹੈ? ਆਪ ਗਵਾਈਐ ਤਾਂ ਸ਼ੁਭ ਪਾਈਐ ਔਰ ਕੈਸੀ ਚਤੁਰਾਈ। ਜਿਹੜਾ ਆਪਾ ਭਾਵ ਤਿਆਗ ਕਰਕੇ ਸ਼ਰਨ ਦੇ ਵਿੱਚ ਆ ਜਾਵੇ, ਅਸਲ ਵਿੱਚ ਉਹ ਜਨ ਹੈ। ਜਿਹੜਾ ਸੇਵਾ ਭਾਵਨਾ ਰੱਖਦਾ ਹੈ, ਪੁੰਨ ਦਾਨ ਜੋ ਬੀਜਦੇ ਸੋ ਧਰਮ ਰਾਇ ਕਹਿ ਜਾਹੀ। ਜਿਹੜਾ ਸੇਵਾ ਭਾਵਨਾ ਰੱਖਦਾ ਹੈ, ਦਾਨ ਪੁੰਨ ਕਰਦਾ ਹੈ, ਅਸਲ ਵਿੱਚ ਉਹ ਜਨ ਹੈ, ਸੇਵਕ ਹੈ। ਦਾਸ ਹੈ ਜਿਹੜਾ ਸ਼ਰਨ ਦੇ ਵਿੱਚ ਆ ਕਰਕੇ ਜੋੜਿਆਂ ਦੀ ਸੇਵਾ ਕਰਦਾ ਹੈ, ਝਾੜੂ ਦੀ ਸੇਵਾ ਕਰਦਾ ਹੈ, ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦਾ ਹੈ। ਅਸਲ ਦੇ ਵਿੱਚ ਜਨ ਉਹ ਹੈ, ਸੇਵਕ ਉਹ ਹੈ, ਦਾਸ ਉਹ ਹੈ। ਪੜ੍ਹਨ ਦਾ ਤੇ ਸੁਣਨ ਦਾ ਬਰਾਬਰ ਦਾ ਲਾਭ ਹੈ। ਜੇ ਸੁਣ ਲਈਏ, ਜਿਹੜਾ ਪੜ੍ਹ ਨਹੀਂ ਸਕਦਾ ਉਹ ਸੁਣ ਸਕਦਾ ਹੈ, ਤੇ ਜਿਹੜਾ ਪੜ੍ਹ ਸਕਦਾ ਹੈ ਤੇ ਜ਼ਰੂਰ ਪੜ੍ਹੇ। ਪਰ ਪੜ੍ਹੇ ਵੀ ਇਸ ਤਰੀਕੇ ਨਾਲ, ਇਹ ਨਾ ਹੋਵੇ ਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਪੜ੍ਹੀ ਜਾਈਏ, ਉਸ ਨੂੰ ਵਿਚਾਰ ਨਾ ਕਰੀਏ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ। ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲੇ ਸੋਈ। ਆਪਾਂ ਕਹਿ ਦਈਏ ਦਿਨ ਦੇ ਵਿੱਚ ਪੰਜ ਸੁਖਮਨੀ ਸਾਹਿਬ ਜੀ ਦੇ ਜਾਪ ਕਰਦੇ ਹਾਂ, ਜਪਜੀ ਸਾਹਿਬ ਜੀ ਦੇ ਪਾਠ ਕਰਦੇ ਹਾਂ, ਚੌਪਈ ਸਾਹਿਬ ਜੀ ਦੇ ਪਾਠ ਕਰਦੇ ਹਾਂ, ਤੇ ਘਰ ਦੇ ਵਿੱਚ ਮਾਂ ਹੈ ਤੇ ਮਾਂ ਦੇ ਵੀ ਗਲ ਪੈ ਜਾਣਾ, ਪਿਤਾ ਦੇ ਗਲ ਪੈ ਜਾਣਾ। ਫਿਰ ਜੇ ਮਨ ਦੇ ਵਿੱਚ ਸਹਿਜ ਹੀ ਨਾ ਆਈ ਤੇ ਫਿਰ ਉਸ ਬਾਣੀ ਪੜ੍ਹਨ ਦਾ ਵੀ ਕੋਈ ਲਾਭ ਨਹੀਂ। ਬਾਣੀ ਪੜ੍ਹਨ ਦਾ ਲਾਭ ਤਾਂ ਹੈ ਜੇ ਮਨ ਦੀ ਅਵਸਥਾ ਵੀ ਬਾਣੀ ਦੇ ਅਨੁਸਾਰ ਢਾਲੀ ਜਾਵੇ। ਜੇ ਬਾਣੀ ਨੂੰ ਆਪਾਂ ਧਿਆਨ ਨਾਲ ਪੜ੍ਹੀਏ ਤੇ ਉਸ ਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ ਕਿ ਬਾਣੀ ਸਾਨੂੰ ਸਮਝਾਉਣਾ ਕੀ ਕਰਦੀ ਹੈ, ਤੇ ਫਿਰ ਗੁਰਮੁਖ ਪਿਆਰਿਓ ਮਨ ਦੇ ਵਿੱਚ ਸਹਿਜ ਅਵਸਥਾ ਵੀ ਸਹਿਜੇ ਹੀ ਆ ਜਾਂਦੀ ਹੈ। ਪਰ ਜੇ ਆਪਾਂ ਨਿਤਨੇਮ ਵੀ ਇਸ ਤਰ੍ਹਾਂ ਕਰਨਾ ਹੈ ਕਿ ਆਪਣੇ ਕੋਲ ਪੰਜ ਮਿੰਟ ਨੇ, ਪੰਜਾਂ ਮਿੰਟਾਂ ਦੇ ਵਿੱਚ ਆਪਾਂ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੰਮ ਤੇ ਜਾਣਾ ਹੈ, ਸੁਖਮਨੀ ਸਾਹਿਬ ਕਰਨਾ ਹੈ ਤੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਸੁਖਮਨੀ ਸਾਹਿਬ ਕਰਕੇ ਮੈਂ ਦਫ਼ਤਰ ਨੂੰ ਜਾਣਾ ਹੈ, ਕੰਮ ਨੂੰ ਜਾਣਾ ਹੈ, ਫਿਰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ। ਕਿਉਂਕਿ ਬਾਣੀ ਆਪਾਂ ਉਸ ਤਰੀਕੇ ਨਾਲ ਪੜ੍ਹੇ ਜਿਵੇਂ ਕਿਸੇ ਕੰਮ ਦੀ ਪ੍ਰੋਡਕਸ਼ਨ ਕੱਢਣੀ ਹੋਵੇ ਨਾ, ਕਿ ਇਸ ਨੂੰ ਬਸ ਮੁਕਾਣਾ ਹੈ, ਖਤਮ ਕਰਨਾ ਹੈ, ਉਸ ਤਰ੍ਹਾਂ ਨਹੀਂ ਪਿਆਰਿਓ। ਬਾਣੀ ਪੜ੍ਹਨੀ ਹੈ ਇਸ ਤਰੀਕੇ, ਭਾਵੇਂ ਦਿਨ ਜੇ ਦਿਨ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਸੁਖਮਨੀ ਸਾਹਿਬ ਜੀ ਦੀਆਂ ਚਾਰ ਅਸ਼ਟਪਦੀਆਂ ਪੜ੍ਹੀਏ ਨਾ, ਪਰ ਉਸ ਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ ਕਿ ਸਤਿਗੁਰ ਜੀ ਕਹਿਣਾ ਕੀ ਚਾਹੁੰਦੇ ਹਨ, ਸਮਝਾ ਕੀ ਰਹੇ ਹਨ। ਜਦੋਂ ਆਪਾਂ ਉਸ ਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਤੇ ਫਿਰ ਗੁਰਮੁਖ ਪਿਆਰਿਓ ਇੱਕ ਕਿਣਕਾ ਜੀ ਜੀਵ ਸਾਹਿਬ ਹੈ ਤਾਂ ਕਿ ਮੈਂ ਮੰਗਣੀ ਨਹੀਂ ਆਵੇ।
ਬਾਣੀ ਦੇ ਵਿੱਚ ਇੱਕ ਕਿਣਕੇ ਦੀ ਗੱਲ ਕੀਤੀ ਹੈ ਤੇ ਆਪਾਂ ਕਹਿ ਦਈਏ ਅਨੇਕਾਂ ਬਾਣੀਆਂ ਪੜ੍ਹ ਲਈਏ, ਪਰ ਉਸ ਦਾ ਕੋਈ ਲਾਭ ਨਹੀਂ ਨਾ। ਲਾਭ ਤਾਂ ਹੀ ਮਿਲਦਾ ਹੈ ਭਾਵੇਂ ਥੋੜੇ ਤੋਂ ਥੋੜਾ ਸਮਾਂ ਕੱਢ ਕੇ ਘੱਟ ਤੋਂ ਘੱਟ ਵੀ ਬਾਣੀ ਪੜ੍ਹੀ ਜਾਵੇ, ਪਰ ਉਸ ਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ ਜਾਵੇ। ਜਦੋਂ ਵਿਚਾਰਾਂਗੇ ਨਾ ਤੇ ਆਪਾਂ ਨੂੰ ਸਮਝ ਆਉਣੀ ਸ਼ੁਰੂ ਹੋ ਜਾਣੀ ਹੈ ਕਿ ਬਾਣੀ ਦੇ ਅਰਥ ਕੀ ਹਨ। ਬਾਣੀ ਜਿੰਨੀ ਸਹਿਜ ਨਾਲ ਪੜ੍ਹਾਂਗੇ, ਉਸ ਦੇ ਵਿੱਚ ਆਪਾਂ ਨੂੰ ਸਮਝ ਆਉਂਦੀ ਰਹਿੰਦੀ ਹੈ ਕਿ ਇਸ ਦੇ ਵਿਸ਼ਰਾਮ ਕਿੱਥੇ ਹਨ। ਹੁਣ ਕੋਈ ਵੀ ਬਾਣੀ ਹੈ, ਉਹਨੂੰ ਜਦੋਂ ਆਪਾਂ ਸਪੀਡ ਦੇ ਨਾਲ ਪੜ੍ਹਦੇ ਹਾਂ ਨਾ, ਤੇ ਉਸ ਦੇ ਵਿਸ਼ਰਾਮ ਖਤਮ ਹੋ ਜਾਂਦੇ ਹਨ। ਜਦੋਂ ਵਿਸ਼ਰਾਮ ਖਤਮ ਹੋ ਜਾਂਦੇ ਹਨ, ਫਿਰ ਉਸ ਦੇ ਅਰਥ ਵੀ ਖਤਮ ਹੋ ਜਾਂਦੇ ਹਨ। ਆਪਾਂ ਉਸ ਦੇ ਅਰਥ ਨਹੀਂ ਕਰ ਸਕਦੇ, ਉਸ ਦੇ ਅਰਥ ਹੋਰ ਹੀ ਕੁਝ ਬਣ ਜਾਂਦੇ ਹਨ। ਹੁਣ ਕੋਈ ਵੀ ਸ਼ਬਦ ਲੈ ਲਓ, ਜਿਸ ਤਰ੍ਹਾਂ ਇਹ ਸ਼ਬਦ ਹੈ ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਜਿਹਨੂੰ ਜਲਦੀ ਦੇ ਨਾਲ ਪੜ੍ਹੀ ਗਈ ਹੈ, ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਇ ਚਲੰਭ ਜੇ ਸਤਿਗੁਰ ਭਾਇਆ, ਇਹਦੇ ਕੋਈ ਅਰਥ ਹੀ ਨਹੀਂ ਨਿਕਲਣੇ। ਅਰਥ ਤਾਂ ਨਿਕਲਿਆ ਜਿਸ ਤਰ੍ਹਾਂ ਮਾਨਸ ਜਨਮ ਦੁਲੰਭ, ਇਹ ਤੋਂ ਅੱਗੇ ਜਿਹੜਾ ਗੁਰਮੁਖ ਪਾਇਆ, ਇਸ ਦੇ ਅਰਥ ਨਿਕਲਣਗੇ। ਇਹ ਵਿਸ਼ਰਾਮ ਹੈ, ਵਿਚਕਾਰ ਵਿਸ਼ਰਾਮ ਹੈ। ਤੇ ਬਾਣੀ ਜਿੰਨੀ ਸਹਿਜ ਦੇ ਨਾਲ ਪੜ੍ਹਾਂਗੇ, ਉਸ ਦੇ ਵਿਸ਼ਰਾਮ ਸਮਝ ਆਉਣਗੇ ਤੇ ਵਿਸ਼ਰਾਮਾਂ ਦੇ ਨਾਲ ਆਪਾਂ ਨੂੰ ਅਰਥ ਸਮਝ ਆਉਣਗੇ, ਸਮਝ ਆਉਣਗੇ ਕਿ ਸਤਿਗੁਰ ਜੀ ਸਾਨੂੰ ਸਮਝਾ ਕੀ ਰਹੇ ਹਨ। ਫਿਰ ਬਾਣੀ ਦੀ ਵੀ ਸਮਝ ਆ ਜਾਏਗੀ ਤੇ ਸਹਿਜ ਅਵਸਥਾ ਵੀ ਸਹਿਜ ਹੀ ਆ ਜਾਏਗੀ। ਸਤਿਗੁਰ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਇਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।